ਇੱਕ ਅੱਧਾ ਮਾੜਾ ਜਿਹਾ ਕੱਢ ਕੇ ਤਾਂ ਦੇਖ ਲਓ ਕਿਆ ਏ, ਦੇਖੋ ਤਾਂ।
ਸ਼ਗਨ ਤੇ ਤਾਂ ਜੈਸਮੀਨ ਲੱਡੂ ਇਹ ਹੁੰਦੇ ਆ, ਇੱਕ ਡੱਬਾ ਹੁੰਦਾ ਬਸ ਬਰਫੀ ਦਾ।
ਲੋ ਭਾਈ ਦੇਖੀਏ, ਗੁਲਾਬ ਜਾਮਣ ਆਏ ਆ ਕਿ ਜਿਹੜੇ ਘਰ ਦੇ ਵਿੱਚ ਲੱਡੂ ਵੱਟਦੇ ਹੁੰਦੇ ਆ, ਉਹ ਆਏ ਆ। ਹਾਂਜੀ ਪੁੱਤ।
ਜਿਹਨਾਂ ਦਾ ਵਿਆਹ ਆਇਆ ਹੈ ਨਾ, ਉਹ ਹੀ ਖੋਲੂਗੇ।
ਇੱਕ ਬਰਫੀ ਦਾ ਬਰਫੀ ਆ।
ਅੱਛਾ, ਖਾ ਸਕਦੇ, ਖਾ ਸਕਦੇ ਅਸੀਂ ਬਰਫੀ?
ਖਾਓ।
ਲਿਆ ਭੋਗ ਲਾਈਏ, ਭੋਗ ਲਾਈਏ।
ਮਰ ਵੀਰ ਦਾ ਦੇਖ ਲੈ ਤੇਰੇ ਕੰਮ ਆਹ ਲੱਡੂ ਆ ਚਾਟ।
ਹਾਂ ਠੀਕ ਹੈ।
ਸ਼ਗਨ।
ਜਿਨ੍ਹਾਂ ਦੇ ਘਰੇ ਵਿਆਹ, ਉਹਨਾਂ ਨੇ ਹਲੇ ਤੱਕ ਚੈੱਕ ਵੀ ਨਹੀਂ ਕੀਤਾ ਕੀ ਕੀ ਸਮਾਨ ਆਇਆ। ਇਹਨਾਂ ਭੁੱਖੜਾਂ ਨੇ ਸਾਰਾ ਸਮਾਨ ਮੰਗਾ ਕੇ ਵਲੋਗ ਵੀ ਬਣਾ ਲਿਆ। ਡੱਡ ਖਾਣ ਦੇ ਮਾਰੇ ਕਹਿੰਦੀ ਕੱਢ ਕੇ ਤਾਂ ਦੇਖ ਲਓ ਇਹਦੇ 'ਚ ਕਿਆ ਏ। ਉਹ ਛੋਟੀ ਜਿਹੀ ਜਵਾਕੜੀ ਵੀ ਕਹਿ ਰਹੀ ਹੈ, ਕਹਿੰਦੀ ਜਿਨ੍ਹਾਂ ਦੇ ਵਿਆਹ ਏ ਉਹੀ ਖੋਲੂਗੇ, ਪਰ ਇਹਨੂੰ ਸਮਝ ਨਹੀਂ ਆਈ ਨਾ ਅਕਲ ਆ। ਜਦ ਡੱਬਾ ਖੋਲ੍ਹਿਆ, ਦੇਖੀ ਬਰਫੀ, ਫਿਰ ਨਾਲ ਦੀ ਨਾਲ ਪੁੱਛਣ ਲੱਗੀ, ਖਾ ਸਕਦੇ ਆ ਨਾ ਅਸੀਂ ਬਰਫੀ? ਉਹਨਾਂ ਨੇ ਤਾਂ ਹਾਂ ਕਹਿਣੀ ਆ ਜਦ ਡੱਬਾ ਖੋਲ੍ਹ ਲਿਆ, ਤੁਹਾਡੇ ਵਰਗੇ ਥੋੜ੍ਹੀ ਆ ਕਹਿ ਦਿੰਦੇ ਅਸੀਂ ਤਾਂ ਪਹਿਲਾਂ ਭੋਗ ਲਾਣਾ। ਉਹਨਾਂ ਦੀ ਹਾਂ ਕਹਿਣ ਦੀ ਦੇਰ ਸੀ, ਨਾਲ ਦੀ ਨਾਲ ਭੁੱਖ ਦਿਖਾਤੀ ਕਿਵੇਂ ਲੱਗੀ ਆ ਕਰਨ। ਇੱਦਾਂ ਤਾਂ ਜਵਾਕ ਵੀ ਨਹੀਂ ਕਰਦੇ ਜਿੱਦਾਂ ਇਹ ਲੱਗੀ ਆ ਕਰਨ। ਸੱਚੀ ਇਹਨੇ ਇਹ ਵਾਲੀ ਬਰਫੀ ਕਦੇ ਨਹੀਂ ਖਾਧੀ ਹੋਣੀ ਨਾ ਦੇਖੀ ਹੋਣੀ, ਕਿਵੇਂ ਲੱਗੀ ਆ ਕਰਨ, ਕਹਿੰਦੀ ਭੋਗ ਲਾਈਏ।
ਸਭ ਦਾ ਤਹਿ ਦਿਲੋਂ ਧੰਨਵਾਦ ਆ ਜੀ। ਠੀਕ ਹੈ, ਤੇਤੀ ਹਜ਼ਾਰ ਸਬਸਕ੍ਰਾਈਬਰਸ ਹੋ ਗਏ ਆ, ਹੌਲੀ ਹੌਲੀ ਪੜਾਅ ਪਾਰ ਕਰਦੇ ਜਾ ਰਹੇ ਆ। ਤੇ
ਡੱਡ ਨੇ ਧੰਨਵਾਦ ਕੀਤਾ, ਤੇਤੀ ਹਜ਼ਾਰ ਸਬਸਕ੍ਰਾਈਬਰ ਹੋ ਗਏ ਆ, ਉਹ ਵੀ ਚਾਰ ਸਾਲਾਂ 'ਚ ਗਾਲਾਂ ਖਾ ਕੇ ਲਾਹਨਤਾਂ ਪਵਾ ਕੇ ਹੌਲੀ ਹੌਲੀ ਪੜਾਅ ਪਾਰ ਕਰਦੇ ਜਾ ਰਹੇ ਆ। ਤੇਤੀ ਹਜ਼ਾਰ ਸਬਸਕ੍ਰਾਈਬਰ ਤੂੰ ਆਪਣੇ ਦਮ ਤੇ ਨਹੀਂ ਕੀਤੇ, ਪਤਾ ਕਿਵੇਂ ਹੋਏ ਨੇ? ਅੱਗੇ ਲਾਨਾ ਸਕਰੀਨਸ਼ਾਟ, ਉਹ ਦੇਖੀ। ਇਹਦੇ ਕਰਕੇ ਹੋਏ ਨੇ। ਜਦ ਭੌਂਕੇ ਨੇ ਸੁੱਖੋ ਭੈਣ ਜੀ ਦਾ ਚੈਨਲ ਬਣਾਇਆ, ਉਹਦਾ ਚੱਲ ਪਿਆ, ਫਿਰ ਤੂੰ ਲਿਖ ਲਿਆ ਸੁੱਖੋ ਭੈਣ ਜੀ ਦੀ ਲਾਡਲੀ। ਭੌਂਕੇ ਨੇ ਵੀ ਇੱਦਾਂ ਹੀ ਕੀਤਾ। ਜਿਹੜਾ ਇਹਨਾਂ ਦਾ ਕਰਨ ਆ, ਉਹ ਜੱਬਲਮਾਲ ਦੀ ਵੀਡੀਓ 'ਚ ਆਉਂਦਾ ਹੁੰਦਾ ਸੀ। ਜਦ ਭੌਂਕੇ ਨੂੰ ਪਤਾ ਲੱਗਿਆ ਮੇਰੇ ਮੁੰਡੇ ਨੂੰ ਸਾਰੇ ਜਾਣਨ ਲੱਗ ਗਏ, ਇਹਨੇ ਵੀ ਆਪਣਾ ਚੈਨਲ ਬਣਾ ਲਿਆ, ਲਿਖਤਾ ਕਰਨਵੀਰ ਨੇਤਰ ਦਾ ਮੁੰਡਾ ਹੈ। ਇਹਨਾਂ ਨੇ ਇੱਦਾਂ ਚਲਾਏ ਵੇ ਆਪਣੇ ਚੈਨਲ। ਭੌਂਕਾ ਤਾਂ ਇੰਨਾ ਫੁੱਦੂ ਆ ਨਾ, ਉਹਨੇ ਤਾਂ ਆਪਣੀ ਗੱਡੀ ਪਿੱਛੇ ਵੀ ਲਾਤਾ ਸੀ ਬੈਨਰ ਲਿਖ ਕੇ ਕਰਨਵੀਰ ਨੇਤਰ ਦਾ ਮੁੰਡਾ ਹੈ।
ਤੁਸੀਂ ਆ ਕੀ ਕਰ ਰਹੇ ਹੋ?
ਮਨਕੀਰਤ ਦੇ ਕੱਪੜੇ।
ਠੀਕ ਆ, ਠੀਕ ਆ।
ਇੱਕ ਮਨਕੀਰਤ ਨੇ ਮੰਮੀ ਕੋਲ ਰਹਿਣਾ ਜਿੱਥੇ ਆਪਾਂ ਜਾਣਾ ਹੈ, ਬਾਹਰ ਚੱਲ ਜਾਣਾ ਨਾ।
ਹੂੰ ਹੂੰ ਹੂੰ। ਆਪਣੀ ਭਾਣਜੀ ਦਾ ਵਿਆਹ ਹੋਇਆ?
ਹੂੰ, ਭਾਣਜੀ ਦਾ ਅਹ।
ਹਾਂ। ਹੂੰ।
ਤੂੰ ਅੰਨੀ ਹੋਈ ਆ, ਤੈਨੂੰ ਦਿਖ ਨਹੀਂ ਰਿਹਾ ਜਿਹੜਾ ਉਹਨੂੰ ਪੁੱਛਣ ਲੱਗੀ ਆ? ਇਹਦੇ 'ਚ ਦੰਦ ਕੱਢਣ ਦੀ ਕੀ ਲੋੜ ਆ ਜੇ ਉਹ ਜਵਾਕ ਦੇ ਕੱਪੜੇ ਪੈਕ ਕਰ ਰਹੀ ਆ ਤਾਂ। ਡੱਡ ਇੰਨੇ ਦਿਨਾਂ ਤੋਂ ਤੂੰ ਗਾਹ ਪਾਇਆ ਸੀ, ਅਸੀਂ ਨਾਨਕ ਛੱਕ ਲਾਣ ਜਾਣਾ, ਕਾਰਡ ਵੀ ਤੂੰ ਧੱਕੇ ਨਾਲ ਕਹਿ ਕਹਿ ਕੇ ਮੰਗਵਾਇਆ। ਹੁਣ ਪੁੱਛਣ ਲੱਗੀ ਆ ਆਪਣੀ ਭਾਣਜੀ ਦਾ ਵਿਆਹ ਹੋਇਆ, ਤੈਨੂੰ ਇੰਨਾ ਵੀ ਨਹੀਂ ਪਤਾ ਕਿਹਦਾ ਵਿਆਹ ਏ, ਕਿਹਦੇ ਨਾਨਕ ਛੱਕ ਲਾਈ ਦੀ ਆ। ਜਦ ਤਾਂ ਅਗਲੇ ਦੀਆਂ ਮਿੰਨਤਾਂ ਕਰਕੇ ਵੀਡੀਓ 'ਚ ਬੋਲ ਬੋਲ ਕੇ ਕਾਰਡ ਮੰਗਵਾ ਲਿਆ, ਇੰਨਾ ਤਾਂ ਯਾਦ ਰੱਖਦੀ ਕਿਹਦਾ ਵਿਆਹ ਏ ਕਿਹਦਾ ਨਹੀਂ।
ਭਾਈ ਮੈਂ ਹੁਣ ਤੁਹਾਨੂੰ ਦੱਸਾਂ, ਅੱਜ ਹੈਗਾ ਚਿੱਠੀ ਵਾਲਾ ਦਿਨ।
ਉੱਥੇ ਬਲੌਗ ਅਸੀਂ ਦੇਖ ਕੇ ਬਣਾਵਾਂਗੇ, ਠੀਕ ਹੈ? ਕਈ ਵਾਰ ਕਿਸੇ ਨੂੰ ਪ੍ਰਾਈਵੇਸੀ ਦੀ ਥੋੜੀ ਜਿਹੀ ਪ੍ਰੋਬਲਮ ਹੁੰਦੀ, ਠੀਕ ਨਹੀਂ ਦੀਦੀ?
ਹੁੰਦਾ ਕਈ।
ਹਾਂ, ਦੇਖ ਕੇ ਬਣਾਵਾਂਗੇ ਸਿਚੁਏਸ਼ਨ ਅਕੋਰਡਿੰਗ। ਨਹੀਂ ਫਿਰ ਸਾਡੀਆਂ ਜਿਹੜੀਆਂ ਕੁੜੀਆਂ, ਉਹਨਾਂ ਨਾਲ ਤਾਂ ਅਸੀਂ ਗੱਲਾਂ ਬਾਤਾਂ ਮਾਰ ਹੀ ਲੈਣੀਆਂ, ਉਹ ਤੁਹਾਡੇ ਨਾਲ ਬਲੌਗ 'ਚ ਸ਼ਾਮਿਲ ਹੋਈ ਜਾਂਦੀਆਂ, ਉਹ ਤਾਂ ਤੁਹਾਨੂੰ ਪਤਾ ਹੀ ਆ।
ਪਿਛਲੇ ਵਲੋਗਾਂ 'ਚ ਕਹਿ ਰਹੀ ਸੀ ਮੈਂ ਨਹੀਂ ਜਾਣਾ ਵਿਆਹ ਤੇ, ਮੇਰੇ ਤਾਂ ਜਵਾਕ ਹੋਣ ਵਾਲਾ, ਡਿਲੀਵਰੀ ਦੇ ਦਿਨ ਵੀ ਨੇੜੇ ਆਏ ਵੇ ਨੇ, ਹੁਣ ਤਿਆਰ ਹੋ ਕੇ ਵੀ ਚੱਲੀ। ਇਹ ਕਿਤੇ ਵੀ ਜਾਏ ਬਿਨਾਂ ਨਹੀਂ ਰਹਿ ਸਕਦੀ, ਚਾਹੇ ਡਿਲੀਵਰੀ ਉੱਥੇ ਹੋ ਜੇ, ਕੋਈ ਚੱਕਰ ਨਹੀਂ। ਵੈਸੇ ਇਹਦੇ ਸੱਸ ਸਹੁਰੇ ਮਾਂ-ਬਾਪ ਕਿਵੇਂ ਦੇ ਨੇ, ਇਹਨੂੰ ਕੋਈ ਨਹੀਂ ਸਮਝਾਉਂਦਾ ਹੈਗਾ ਤੂੰ ਨਾ ਜਾ, ਹੁਣ ਤਾਂ ਟਾਈਮ ਨੇੜੇ ਆ। ਜੇ ਸਮਝਾਉਂਦੇ ਵੀ ਹੁਣ ਇਹ ਸੁਣਦੀ ਨਹੀਂ ਹੋਣੀ। ਸ਼ੁਕਰ ਆ ਇਹਨੂੰ ਵੀ ਕਿਸੇ ਨੇ ਦੱਸਿਆ ਪ੍ਰਾਈਵੇਸੀ ਬਾਰੇ। ਤੁਹਾਡੀਆਂ ਕੁੜੀਆਂ ਵਲੋਗ 'ਚ ਸ਼ਾਮਲ ਤਾਂ ਹੋ ਜਾਂਦੀਆਂ, ਤੂੰ ਆਪਣੇ ਵਰਗੀਆਂ ਬੇਸ਼ਰਮ ਤਾਂ ਕਰ ਲੀਆਂ।
ਆ ਕੜੀ ਚੌਲ ਇੱਥੇ ਰੱਖ ਲੈ ਦੀਦੀ ਨੇ ਸਜਾ ਕੇ, ਕਹਿੰਦੇ ਜਦ ਤੁਰਨਾ ਜਦ ਤੱਕ ਮੈਂ ਖਾ ਹੀ ਲਵਾਂ।
ਹੋਰ ਕਿਆ, ਤੇ ਐ ਦੁੱਧ ਦੁੱਧ ਪਿਲਾਉਣਾ ਹੁੰਦਾ ਆਪਣੇ ਕੀ।
ਹੋਰ ਕੀ ਯਾਰ, ਆਪਣਾ ਨੈਕਲਸ ਤਾਂ ਦਿਖਾ ਦੇ ਮਾੜਾ ਜਿਹਾ। ਆ ਦੇਖੋ ਇਹ
ਇਹਨਾਂ ਦੇ ਸਾਰੇ ਟੱਬਰ ਨੂੰ ਆਹੀ ਆਦਤ ਆ, ਜੇ ਕਿਤੇ ਫੰਕਸ਼ਨ ਤੇ ਜਾਣਗੇ ਨਾ, ਘਰੋਂ ਹੀ ਰੱਜ ਕੇ ਜਾਣਗੇ। ਚਲੋ ਇਹਨੇ ਤਾਂ ਦੁੱਧ ਪਿਲਾਣਾ ਹੁੰਦਾ, ਇਹ ਤਾਂ ਤਾਂ ਖਾਣ ਲੱਗੀ ਆ, ਬਾਕੀ ਸਾਰੇ ਵੀ ਇੱਦਾਂ ਹੀ ਕਰਦੇ ਆ। ਘਰੋਂ ਵੀ ਢਿੱਡ ਭਰ ਕੇ ਚੱਲ ਜਾਂਦੇ ਆ, ਫਿਰ ਉੱਥੇ ਜਾ ਕੇ ਵੀ ਚੰਗੀ ਤਰ੍ਹਾਂ ਦੇੜਦੇ ਆ। ਸ਼ਗਨ ਦਿੱਤਾ ਤਾਂ ਚੰਗੀ ਤਰ੍ਹਾਂ ਵਸੂਲਦੇ ਆ ਆਪਣਾ। ਦਿਖਾ ਦੇ ਆਪਣਾ ਨੈਕਲੈਸ, ਹੋਰਾਂ ਕੋਲ ਤਾਂ ਹੈ ਨਹੀਂ, ਉਹਨਾਂ ਨੇ ਕਿਹੜਾ ਕਦੇ ਪਾਇਆ। ਕਹਿੰਦੀ ਆਹ ਦੇਖੋ।
ਹੁੰਦਾ ਚਾਚੇ ਤਾਇਆਂ ਦਾ ਰਲ ਕੇ। ਹੁਣ ਕਹਿੰਦੇ ਬੇਬੀ ਸ਼ਾਵਰ ਦੇ ਵਿੱਚ
ਉਹ ਨਾ ਬਹੁਤ ਵਧੀਆ ਸੁਭਾਅ ਏ, ਬੈਸਟ ਆ ਇੱਕਦਮ।
ਹੂੰ ਦੋਹੇ ਦੀਦੀਆਂ ਦਾ ਸੁਭਾਅ ਵਧੀਆ ਉਹਨਾਂ ਦਾ। ਮੇਰੀ ਗੱਲ ਸੁਣੋ, ਹੁਣ ਕਹਿੰਦੇ ਵੀ ਚਾਚੇ ਤਾਇਆਂ ਦੇ ਇਹਨਾਂ ਦੇ ਆਉਂਦੇ ਨਹੀਂ ਹੈਗੇ, ਵੀ ਜਿਹੜੀਆਂ ਦੋਹੇ ਨਿਆਣੇ ਜਿਨ੍ਹਾਂ ਨੇ ਚੱਕੇ ਤੇ ਚਾਚੇ ਤਾਇਆਂ ਦੀਆਂ ਬਹੂਆਂ ਉਹ, ਬਸ ਫਿਰ ਇਹ ਗੱਲ ਹੋ ਜਾਂਦੀ ਥੋੜੀ ਜੀ।
ਉਹਦੇ ਚਾਚੇ ਤਾਇਆ ਜੀ।
ਡੱਡ ਨੂੰ ਗੁੱਸਾ ਲੱਗਿਆ, ਜਿਹਨੇ ਜਿਹਨੇ ਕਿਹਾ ਬੇਬੀ ਸ਼ਾਵਰ ਤੇ ਇਹਨਾਂ ਦੇ ਚਾਚੇ ਤਾਏ ਨਹੀਂ ਆਏ, ਹੁਣ ਸਪੈਸ਼ਲ ਵਲੋਗ ਬਣਾ ਕੇ ਦੱਸ ਰਹੀ ਆ। ਡਾਡੋ ਸਹੀ ਕਹਿੰਦੇ ਆ, ਜਦ ਫਿਰ ਉਹ ਆਏ ਨਹੀਂ, ਜੇ ਉਹ ਆਏ ਸੀ ਫਿਰ ਤੂੰ ਚੰਗੀ ਤਰ੍ਹਾਂ ਦੱਸਦੀ, ਜਿੱਦਾਂ ਤੁਸੀਂ ਦੱਸਦੇ ਹੁੰਦੇ ਆ ਇਹ ਸਾਡੀ ਫਲਾਨੀ, ਇਹ ਸਾਡੀ ਢਿਮਕੀ ਆ, ਇੱਦਾਂ ਦੱਸਦੀ। ਫੇਰ ਪਤਾ ਲੱਗਦਾ ਸਾਰਿਆਂ ਨੂੰ ਵਰਤਦੇ ਆ ਕਿ ਨਹੀਂ ਵਰਤਦੇ। ਚਾਚੇ ਤਾਇਆਂ ਦੀਆਂ ਨੂੰਹਾਂ ਹੁੰਦੀਆਂ, ਬਹੂਆਂ ਨਹੀਂ ਹੁੰਦੀਆਂ ਪਾਗਲ।
ਹੁਣ ਪਹਿਲੇ ਜ਼ਮਾਨੇ ਦੇ ਵਿੱਚ ਮੈਂ ਤੈਨੂੰ ਆਹ ਪੁੱਛ ਕੇ ਦੇਖੀ ਮਾਲਾ, ਮੈਂ ਸ਼ੁਭ ਨੂੰ ਮਿੱਟੀ ਦੇ ਵਿੱਚ ਲਾਇਆ ਹੈ। ਅਸੀਂ ਲਾਉਂਦੇ ਆ ਮਿੱਟੀ 'ਚ ਬੱਚੇ ਨੂੰ ਖੇਲਣ, ਬਸ ਐ ਮੂੰਹ 'ਚ ਨਾ ਪਾਵੇ, ਗੱਲ ਤਾਂ ਉਹ ਬਸ ਮਿੱਟੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਸਰੀਰ ਨੂੰ।
ਗੱਲ ਐ ਨਾ ਆਪਾਂ ਕੰਮ ਕਰਨ ਲੱਗ ਪੈਂਦੇ, ਨਿਆਣਾ ਮਿੱਟੀ ਖੇਡਦਾ ਖੇਡਦਾ ਕਿਆ ਕੁਛ ਖਾਈ ਜਾਣੇ, ਹੁਣ ਪਤਾ ਵੀ ਨੀ ਲੱਗਣਾ।
ਹਾਂ, ਉਹ ਧਿਆਨ ਨੀ ਨਾ ਉਹ ਥੋੜਾ ਜਿਹਾ ਹੁੰਦਾ। ਅਸੀਂ ਤਾਂ ਰੇਤੇ 'ਚ ਖਿਲਾਈ ਆ, ਰੇਤੇ 'ਚ ਵੀ ਦੂਸਰੇ ਪਾਸੇ ਵੀ ਦੇਖਿਓ, ਜਸਵੀਰ ਜਿਹੜਾ ਜਾਨ ਮਹਾਲ ਚਾਚਾ ਹੈ, ਉਹਨਾਂ ਦੀ ਵੀਡੀਓ 'ਚ ਦੇਖਿਓ, ਮਾਸੀ ਨੇ ਕਦੇ ਨਹੀਂ ਝਿੜਕੀ ਉਹ।
ਉੱਦਾਂ ਹੀ ਹਵਾ ਕਰੀ ਜਾਂਦੀ ਆ, ਕਹਿੰਦੀ ਪੁੱਛ ਕੇ ਦੇਖੀ ਮਾਲਾ, ਮੈਂ ਸ਼ੁਭ ਨੂੰ ਮਿੱਟੀ 'ਚ ਖੇਲਣ ਲਾਇਆ, ਅਸੀਂ ਲਾਨੇ ਆ ਮਿੱਟੀ 'ਚ ਖੇਲਣ ਬੱਚੇ ਨੂੰ। ਤੂੰ ਕਿੱਥੇ ਲਾਤਾ ਉਹਨੂੰ ਮਿੱਟੀ 'ਚ ਖੇਲਣ? ਤੂੰ ਤਾਂ ਆਪ ਉਦੋਂ ਨਿਆਣੀ ਸੀ, ਨਲੀ ਪੂੰਝਣ ਦਾ ਤੈਨੂੰ ਪਤਾ ਨਹੀਂ ਸੀ, ਉਹਦੇ ਨਾਲ ਗੜਬੜੇ ਮੰਗਣ ਜਾਂਦੀ ਸੀ ਤੂੰ। ਰੇਤੇ 'ਚ ਉਹ ਤਾਂ ਖੇਡਣ ਚੱਲ ਜਾਂਦੀ ਸੀ, ਜੱਬਲ ਮਾਲ ਦਾ ਘਰ ਬਣਦਾ ਸੀ। ਮਾਸੀ ਤੇਰੀ ਨੇ ਕਿਉਂ ਝਿੜਕਣਾ, ਉਹਨੂੰ ਖਾਣ ਨੂੰ ਦਿੰਦਾ ਸੀ, ਤੁਸੀਂ ਦਿੰਦੇ ਸੀ ਕਦੇ ਕਦੇ। ਨਾਲੇ ਉਹਦਾ ਨਾਮ ਹੋ ਰਿਹਾ ਸੀ ਜਿਵੇਂ ਤੁਹਾਡੇ ਕਰਨਵੀਰ ਦਾ ਕੀਤਾ, ਆਪਣੀ ਵੀਡੀਓ 'ਚ ਲਿਆ ਲਿਆ ਕੇ ਤੁਹਾਨੂੰ ਸਾਰਿਆਂ ਨੂੰ ਦਿਖਾਇਆ ਉਹਨੇ, ਤਾਂ ਤੁਹਾਨੂੰ ਲੋਕ ਜਾਣਨ ਲੱਗੇ ਆ। ਫਿਰ ਤੇਰੀ ਮਾਸੀ ਨੇ ਕਿਉਂ ਝਿੜਕਣਾ ਸੀ?
ਮਾਮਾ ਜੀ ਦੀ ਓਟ
ਡੱਡ ਤਾਂ ਪੁਰਾਣੀਆਂ ਬੁੜੀਆਂ ਨੂੰ ਵੀ ਪਿੱਛੇ ਛੱਡ ਗਈ, ਕਿਵੇਂ ਲੱਗੀ ਆ ਗਾਣ। ਇਹਨੂੰ ਤਾਂ ਆਂਟੀਆਂ ਵਾਂਗੂ ਰਹਿਣਾ ਪਸੰਦ ਆ, ਕੁੜੀਆਂ ਵਾਂਗੂ ਨਹੀਂ ਹੈਗਾ। ਸਾਰੇ ਕੰਮ ਵੀ ਇਹਦੇ ਆਂਟੀਆਂ ਵਾਲੇ ਆ, ਕੁੜੀਆਂ ਵਰਗੇ ਤਾਂ ਕਰਦੀ ਓ ਨਹੀਂ ਹੈਗੀ। ਅੱਗੇ ਦੇਖਿਓ, ਕੱਲੀ ਉਹ ਪ੍ਰਧਾਨ ਬਣ ਕੇ ਖੜੀ ਆ, ਜਿਵੇਂ ਆਂਟੀਆਂ ਸਮਝਾਉਂਦੀਆਂ ਹੁੰਦੀਆਂ ਉਦਾਂ ਹੀ ਲੱਗੀ ਆ ਸਮਝਾਣ।
ਨਾ ਇੱਥੇ ਜੀਜਾ ਨਾ ਇੱਥੇ ਸਾਲੀ, ਖੜੇ ਰਹੋ, ਜੀਜਾ ਵੀ ਖੜਾ ਰਹੂ ਇੱਧਰ ਵਾਲਾ, ਸਾਲੀ ਵੀ ਇੱਧਰ ਵਾਲੀ।
ਹੁਣ ਅਸੀਂ ਭਾਈ ਦੇੜੀ ਲਿਪਣ ਲੱਗੇ ਹਾਂ। ਸਾਡੇ ਇੱਧਰ ਕਾਰੋ ਵਿਹਾਰ ਸਾਰੇ ਹੋ ਗਏ ਸੰਪੂਰਨ। ਸਾਡੇ ਇਹ ਮਤਲਬ ਦੇੜੀ ਲਿਪ ਕੇ ਸਾਰੇ ਸ਼ਗਨਾਂ ਦਾ ਉਹ ਮੰਨਿਆ ਜਾਂਦਾ ਜੀ, ਵਧੀਆ ਹੋ ਹਾਂ।
ਕਈ ਵਿਆਹ ਤੋਂ
ਦਾਂਦੋ, ਕਿਉਂ ਜਬਲੀਆਂ ਮਾਰੀ ਜਾਂਦੀ ਆ? ਕੋਈ ਗੱਲ ਬਣੀ ਤੇਰੀ? ਕਿਉਂ ਸਾਰਾ ਦਿਨ ਸਾਰਾ ਟੱਬਰ ਝੱਗ ਛੱਡਦੇ ਰਹਿੰਦੇ ਹੋ? ਡੱਡ, ਕੀ ਸਾਰੇ ਸ਼ਗਨਾਂ ਦਾ ਉਹ ਮੰਨਿਆ ਜਾਂਦਾ? ਜੇ ਦੱਸਣ ਲੱਗੀ ਸੀ ਚੰਗੀ ਤਰ੍ਹਾਂ ਤਾਂ ਦੱਸ ਦਿੰਦੀ, ਕਹਿੰਦੀ ਵਧੀਆ ਮੰਨਿਆ ਜਾਂਦਾ। ਪਤਾ ਇਹਨੂੰ ਕੁਛ ਨਹੀਂ ਹੈਗਾ, ਬਸ ਬੋਲਣ ਲੱਗੀ ਆ। ਬਸ ਇਹਨੇ ਦੇਖਿਆ ਹੋਇਆ ਦੇਹਲੀ ਲਿਪਦੇ ਆ, ਇਹ ਨਹੀਂ ਪਤਾ ਲਿਪਦੇ ਕਿਉਂ ਆ।
ਕਈ ਵਿਆਹ ਤੋਂ ਬਾਅਦ ਚ ਲਿਪਦੇ ਆ, ਕਈ ਓਦਾਂ ਦੂਈ ਤਰ੍ਹਾਂ ਵੀ ਲਿਪ ਲੈਂਦੇ।
ਚਿੱਠੀ ਵਾਲੇ ਲਿਪਦੇ ਹੀ ਲਿਪਦੇ ਆ, ਚਿੱਠੀ ਵਾਲੇ ਲਿਪਦੇ ਹੀ ਲਿਪਦੇ ਆ।
ਇਹਨੂੰ ਕੱਢ ਦੋ ਮਾੜਾ ਜਿਹਾ ਬਾਹਰ।
ਇੱਕੋ ਵਾਰੀ ਲਿਜਾਣਾ ਸੀ, ਇੱਕੋ ਨਾ ਸਾਰੇ ਸਾਰੇ
ਸਾਰੇ ਚੱਕ ਲਿਆ ਇੱਧਰ ਇੱਕੋ ਵਾਰੀ।
ਚੱਪਲਾਂ ਖੋਲ ਲਓ ਵੀਰੇ, ਚੱਪਲਾਂ ਖੋਲ ਕੇ ਕਰੋ।
ਦੇਖਿਆ, ਇਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਪਤਾ ਕਿਉਂ ਲਿਪਦੇ ਆ। ਇਹਨਾਂ ਨੇ ਬਸ ਆਪਣੇ ਵੱਡੇ ਦੇਹਲੀ ਲਿਪਦੇ ਦੇਖਿਆ ਤਾਂ ਲਿਪੀ ਜਾਂਦੇ ਆ। ਡੱਡ, ਜੇ ਤੂੰ ਵਲੋਗ ਬਣਾਉਣ ਗਈ ਸੀ, ਦੇਹਲੀ ਲਿਪਣਾ ਦਿਖਾਣਾ ਸੀ, ਫਿਰ ਉਹਦੇ ਬਾਰੇ ਚੰਗੀ ਤਰ੍ਹਾਂ ਦਾ ਪਤਾ ਕਰਦੀ ਕਿਉਂ ਲਿਪਦੇ ਆ। ਅਧੂਰੀ ਜਾਣਕਾਰੀ ਦੇਈ ਜਾਂਦੀ ਆ ਤੂੰ। ਜਿਵੇਂ ਹੁਣ ਸਾਡੇ ਵਰਗੇ ਨੂੰ ਨਹੀਂ ਪਤਾ, ਸਾਡੇ ਨਹੀਂ ਕਰਦੇ ਇੱਦਾਂ, ਸਾਨੂੰ ਵੀ ਪਤਾ ਲੱਗ ਜਾਂਦਾ ਕਿਉਂ ਕਰਦੇ ਆ ਤੁਹਾਡੇ ਇੱਦਾਂ। ਬਸ ਵਲੋਗ ਬਣਾਉਣਾ, ਪੈਸੇ ਆਣੇ ਚਾਹੀਦੇ ਆ। ਦੇਖੋ ਤਾਂ ਸਹੀ ਕਿਵੇਂ ਢਿੱਡ ਤੇ ਹੱਥ ਰੱਖ ਕੇ ਅੱਗੇ ਨੂੰ ਹੋ ਕੇ ਚੌਧਰ ਮਾਰਨ ਲੱਗੀ ਆ। ਡੱਡ, ਤੇਰੀ ਮੰਮੀ ਦੀ ਉਮਰ ਦੀ ਆ, ਉਹਨੇ ਆਪਣੀ ਕੁੜੀ ਦਾ ਵਿਆਹ ਕਰਨਾ, ਜਿਹਨੂੰ ਤੂੰ ਕਹਿਣ ਲੱਗੀ ਆ ਚੱਪਲਾਂ ਖੋਲ ਕੇ ਕਰੋ। ਕੀ ਪਤਾ ਉਹਨਾਂ ਦੇ ਇੱਦਾਂ ਹੀ ਕਰਦੇ ਹੁਣ, ਤੂੰ ਵੱਡੀ ਸਿਆਣੀ ਆ ਗਈ ਸਮਝਾਣ।
ਹਾਂ, ਕੁੜੀ ਵੀਡੀਓ ਤੇ ਸਾਡੀ ਤੇ ਬਹੁਤ ਡਰਨ ਲੱਗ ਗਈ ਜੀ, ਪਤਾ ਹੀ ਨਹੀਂ ਕਿਆ ਚੱਕਰ ਹੈ। ਇੱਕ ਉਹ ਬੰਦਾ ਬੈਠਾ ਜੀ ਖੂੰਜੇ 'ਚ ਹੈਂ।
ਡਰਦੀ ਨਹੀਂ ਮੈਂ, ਮੈਨੂੰ ਪਤਾ ਨਹੀਂ ਨਾ ਵੀ ਕਿਹਦੇ ਕਿਆ।
ਨਹੀਂ ਇਹ ਹਾਂ, ਉਹ ਤਾਂ ਠੀਕ ਆ, ਉਹ ਤਾਂ ਮੈਂ ਦਾਉ ਮਾਰਿਆ ਵੈਸੇ। ਇੱਕ ਉਹ ਬੰਦਾ ਬੈਠਾ ਜੀ, ਅੱਜ ਪਲਾਜੋ ਪਾ ਕੇ ਆਇਆ, ਇੰਨਾ ਸੋਹਣਾ ਲੱਗਦਾ ਹੈ ਜੀ, ਪਰ ਪਤਾ ਨਹੀਂ ਕਾਹਤੇ ਅੱਜ ਸਾਨੂੰ ਨਜ਼ਰ ਤੇ ਨਜ਼ਰੇ ਨਹੀਂ ਮਿਲਾ ਰਹੇ। ਕਿਆ ਗੱਲ ਆ, ਦੱਸੋ।
ਇਹ ਕਿੱਥੇ ਡਰਦੀ ਆ ਵੀਡੀਓ 'ਚ? ਇਹ ਤਾਂ ਤੇਰੇ ਵਾਂਗ ਪੂਰੀ ਬੇਸ਼ਰਮ ਹੋ ਗਈ। ਦਿਖਾਇਆ ਤਾਂ ਹੈਗਾ ਤੂੰ ਆਪਣੇ ਵਲੋਗਾਂ 'ਚ ਉਸ ਦਿਨ ਕਿਵੇਂ ਨੱਚਣ ਲੱਗੀ ਸੀ ਜਾਂ ਤੂੰ ਬਿਜਲੀ ਲਸ਼ਕਾਰੀ ਸੀ। ਕਹਿਤਾ ਨਾ ਉਹਨੇ ਮੈਂ ਡਰਦੀ ਨਹੀਂ, ਫੁੱਦੂ ਜੀ ਗੱਲ ਕਰਕੇ ਕਹਿੰਦੀ ਮੈਂ ਦੋ ਮਾਰਿਆ। ਕੀ ਦੋ ਮਾਰਤਾ ਇਹਦੇ 'ਚ ਤੂੰ? ਹਰ ਇੱਕ ਨੂੰ ਕਹਿੰਦੀ ਆ ਉਹ ਕਿੰਨਾ ਸੋਹਣਾ ਲੱਗਦਾ ਏ। ਉਹਨਾਂ ਨੇ ਨਜ਼ਰ ਤੇਰੇ ਨਾਲ ਕੀ ਮਿਲਾਣੀ? ਨਜ਼ਰ ਮਿਲਾਣ ਜੋਗਾ ਤਾਂ ਤੂੰ ਕਿਸੇ ਨੂੰ ਛੱਡਿਆ ਨਹੀਂ ਘਰ 'ਚ।
ਸਾਡੀ ਭਾਣਜੀ ਦਾ ਸੂਟ, ਭਾਣਜੀ ਹੋਣਾ ਨਾ, ਭਾਣਜੀ ਲੱਗਦੀ ਹੈ ਨਾ, ਬਹੁਤ ਸੋਹਣਾ ਸੂਟ, ਠੀਕ ਹੈ, ਨਾਲ ਜੋੜਾ ਲਾਤਾ ਭਾਈ, ਸੋਹਣਾ ਹੈ। ਕਿਉਂਕਿ ਲੇਡੀਜ਼ ਨੂੰ ਜ਼ਿਆਦਾਤਰ ਤਾਂ ਤੁਹਾਨੂੰ ਪਤਾ ਹੈ ਵੀ ਸਾਰਿਆਂ ਨੂੰ ਸੂਟਾਂ ਦਾ ਹੀ ਹੁੰਦਾ ਹੈ।
ਹੁਣ ਫੇਰ ਪੁੱਛਣ ਲੱਗੀ ਆ, ਸਾਡੀ ਭਾਣਜੀ ਉਹ ਲੱਗਦੀ ਆ ਨਾ, ਨਾਲੇ ਘਰੇ ਵੀ ਪੁੱਛ ਕੇ ਆਈ ਆ ਦਾਂਦੋ ਨੂੰ, ਉਹਨੂੰ ਵੀ ਪੁੱਛਣ ਲੱਗੀ ਸੀ। ਇਹਨੂੰ ਸਾਰਾ ਕੁਝ ਪਤਾ ਹੁੰਦਾ, ਬਸ ਵੀਡੀਓ 'ਚ ਜਾਣ ਕੇ ਡਰਾਮੇ ਕਰਦੇ ਆ, ਲੋਕਾਂ ਸਾਹਮਣੇ ਭੋਲੇ ਬਣ ਕੇ ਦਿਖਾਉਂਦੇ ਆ। ਡੱਡ, ਤੁਹਾਡੇ ਘਰ 'ਚ ਲੇਡੀਜ਼ ਨੂੰ ਸੂਟਾਂ ਦਾ ਹੁੰਦਾ ਏ, ਬਾਕੀ ਤਾਂ ਲੈਣ ਦੇਣ 'ਚ ਹੀ ਕੱਢ ਦਿੰਦੀਆਂ ਇਦਾਂ ਦੇ ਸੂਟ।
ਇਹ ਆਏ ਆ ਦੋ ਚਿੱਠੀ ਬਈ ਜਿਹੜੇ ਲੈ ਕੇ ਗਏ ਤੇ ਕੌਣ ਕੌਣ ਲੈ ਕੇ ਗਿਆ ਸੀਗਾ ਉਹ ਹੁਣ ਹਲੇ ਮੇਰੇ ਸਮਝ ਤੋਂ ਬਾਹਰ ਹੈ, ਮੈਂ ਦੇਖੇ ਨਹੀਂ ਹਲੇ ਕਿਹੜੇ ਲੈ ਕੇ ਗਏ ਤੇ ਤੇ ਇਸ ਕਰਕੇ ਦੱਸੋ ਫਿਰ ਕੌਣ ਗਿਆ ਤਾਂ ਚਿੱਠੀ ਹੂੰ
ਇੱਕ ਆਪਣਾ ਰੇਸ਼ਮ ਭਾਜੀ ਸੀਗਾ, ਇੱਕ ਸਿੰਮੀ ਦਾ ਵੀਰਾ ਸੀਗਾ।
ਓਕੇ।
ਡੱਡ ਇਹਦਾ ਵਲੋਗ ਬਣਾਉਣ ਦੀ ਕੀ ਲੋੜ ਸੀ? ਨਾ ਤੁਹਾਡੇ ਰਿਸ਼ਤੇਦਾਰਾਂ ਨੂੰ ਕੋਈ ਜਾਣਦਾ, ਕਿਹਨੂੰ ਦਿੱਤੇ ਆ ਕਿਹਨੂੰ ਨਹੀਂ। ਦੰਦੋ ਵੀ ਆਰਾਮ ਨਾਲ ਦੱਸਣ ਲੱਗੀ ਆ। ਕਿਸੇ ਨੂੰ ਕੁਛ ਨਹੀਂ ਪਤਾ ਕੌਣ ਆ ਰੇਸ਼ਮ, ਕੌਣ ਆ ਸਿੰਮੀ ਦਾ ਵੀਰਾ। ਬਸ ਵਲੋਗ ਲੰਮਾ ਕਰਨ ਲੱਗੇ ਆ। ਗੱਲਾਂ ਮਾਰ ਕੇ ਇਹਨਾਂ ਦਾ ਵਲੋਗ ਬਣ ਜਾਂਦਾ, ਉਹਨੂੰ ਕਹਿੰਦੇ ਅਸੀਂ ਵਲੋਗਿੰਗ ਕਰਦੇ ਆ।
ਭਾਈ ਜਿਹੜੇ ਲਾਗੀ ਹੁੰਦੇ ਆ ਉਹਨਾਂ ਨੂੰ ਕੰਬਲ ਦੇਤਾ ਨਾਲ, ਠੀਕ ਆ। ਸੂਟ ਵੀ ਅੱਛਾ, ਲਾਗੀ ਦੀ ਲਾਗਣ ਨੂੰ ਸੂਟ ਆ? ਨਹੀਂ,
ਸੂਟ ਨਹੀਂ ਮਿਲਾ, ਜੋੜਾ ਏ।
ਇਹਦੀ ਦੀ ਲਾਗੀ ਦੀ ਲਾਗਣ ਨੂੰ ਸੂਟ ਜੋੜਾ ਕਰਤਾ। ਮੈਂ ਉਹ ਮੈਂ ਕਿਹਾ ਕਿਹਾ ਤੁਸੀਂ ਕੋਈ ਹੱਸਿਆ ਨਹੀਂ, ਮੈਂ ਕਿਹਾ ਲਾਗੀ ਦੀ ਲਾਗਣ ਨੂੰ ਸੂਟ।
ਡੱਡ ਲਾਗੀ ਤਾਂ ਮੁੱਛੜ ਸੀ। ਅੱਛਾ, ਮੁੱਛੜ ਦਾ ਕੰਬਲ ਦਿਖਾ ਰਹੀ ਆ, ਲਾਗਣ ਤੂੰ ਸੀ, ਤੈਨੂੰ ਵੀ ਸੂਟ ਲਾਇਆ। ਡੱਡ ਕਦੋਂ ਦੀ ਲਾਗੀ ਲਾਗਣ ਕਰੀ ਜਾਂਦੀ ਆ, ਇੰਨੇ ਵਾਰ ਬੋਲਤਾ, ਉਹਦੀ ਸੁਣੇ ਨਹੀਂ ਰਿਹਾ ਕੋਈ। ਵਾਰ-ਵਾਰ ਉਹੀ ਗੱਲ ਕਹੀ ਜਾਂਦੀ ਆ। ਬਾਅਦ ਚ ਕਹਿੰਦੀ ਮੈਂ ਕਿਹਾ ਤੁਸੀਂ ਕੋਈ ਹੱਸਿਆ ਵੀ ਨਹੀਂ। ਮੈਂ ਕਿਹਾ ਲਾਗੀ ਦੀ ਲਾਗਣ ਦਾ ਸੂਟ, ਇਹਦੇ ਚ ਹੱਸਣ ਵਾਲੀ ਕੀ ਗੱਲ ਆ ਫਿਰ? ਬਿਨਾਂ ਗੱਲ ਤੋਂ ਦੰਦ ਕੱਢਦੀ ਰਹਿੰਦੀ ਆ, ਮੋਟੇ ਦਿਮਾਗ ਦੀ ਮੋਟੋ।
ਤੇ ਅਸੀਂ ਲਿਫਾਫਾ ਭਰ ਲਿਆ ਘਰ ਨੂੰ ਜਾਣ ਨੂੰ। ਕਿਆ ਕਿਆ ਰੱਖਿਆ ਇਹਦੇ ਵਿੱਚ? ਆਏ ਹਾਏ, ਜਾਂ ਵਧੀਆ ਗੱਲ ਆ, ਆਪਣੇ ਘਰ ਦਾ ਵਿਆਹ।
ਜੋ ਕੁਝ ਨੂੰ ਖਾਣੇ ਨਹੀਂ ਮਿਲਣੇ, ਸਾਰਾ ਕੁਝ ਪਾ ਲਿਆ ਵਿੱਚ।
ਬਸ ਠੀਕ ਆ, ਠੀਕ ਆ। ਹੋਰ ਕੀ? ਮੈਂ ਕਿਆ ਕਹਿੰਦੀ, ਮੈਂ ਕਿਹਾ ਦੀਦੀ ਨੇ ਤਾਂ ਕਹਿਣਾ ਨਹੀਂ ਹੈਗਾ ਸਾਨੂੰ ਵੀ ਲਿਫਾਫੇ ਭਰ ਲਏ ਜੋ ਅਸੀਂ ਆਪ ਹੀ ਭਰ ਲਈਏ। ਉਹ ਮੈਂ ਕਿਹਾ ਇੱਧਰ ਨੂੰ ਮੂੰਹ ਤਾਂ ਕਰ ਲਓ, ਤੁਸੀਂ ਤਾਂ ਜਮਾ ਹੀ ਸਾਡੇ ਪਿੱਠ ਵੱਟ ਕੇ ਬੈਠੇ ਆ। ਆਏ ਕਾਤੇ ਕਰਦੇ ਆ? ਉਹ ਭਾਈ ਉਹ ਥੋੜਾ ਜਿਹਾ ਕਹਿੰਦੇ ਵੀ ਮੈਂ ਚੁੰਨੀ ਹੋਰ ਲੱਤੀ ਵੀ ਆ। ਉਹ ਭਾਈ ਹੁਣ ਆਪਾਂ ਤਾਂ ਦੇਸੀ ਬੇਸੀ ਬੰਦੇ, ਥੋੜੇ ਜਿਹੇ ਸ਼ਹਿਰੀ ਬੰਦੇ, ਇਹਨਾਂ ਨੇ ਟੌਰ ਕੱਢ ਕੇ ਆਉਣਾ ਬਲੌਗ 'ਚ।
ਡੱਡ ਲਿਫਾਫੇ ਭਰਨੇ ਵਾਲੀ ਆਦਤ ਤਾਂ ਤੁਹਾਡੀ ਸਾਰਿਆਂ ਦੀ ਆ, ਇਹ ਤਾਂ ਸਾਰਿਆਂ ਨੂੰ ਪਤਾ। ਤੂੰ ਕੋਈ ਨਵੀਂ ਗੱਲ ਥੋੜੀ ਦੱਸੀ, ਨਵੀਂ ਗੱਲ ਦੱਸਿਆ ਕਰ। ਇਹਨਾਂ ਦੀ ਰੱਜੀ ਦੀਦੀ ਪਤਾ ਨਹੀਂ ਕਿਹਨੂੰ ਕਹਿੰਦੀ ਖਾਣੇ ਨੂੰ ਨਹੀਂ ਮਿਲਿਆ, ਸਾਰਾ ਕੁਛ ਹੀ ਪਾ ਲਿਆ ਵਿੱਚੇ, ਕੱਲਾ ਤੁਹਾਨੂੰ ਨਹੀਂ ਮਿਲਿਆ ਖਾਣ ਨੂੰ। ਉਹਨਾਂ ਦੇ ਸਾਹਮਣੇ ਬੈਠ ਕੇ ਉਹਨਾਂ ਦੀ ਬੇਇੱਜ਼ਤੀ ਕਰੀ ਜਾਂਦੇ ਆ, ਨਾਲੇ ਝੁਲਸ ਵੀ ਲਿਆ, ਨਾਲੇ ਲਿਫਾਫੇ ਵੀ ਭਰ ਲਏ। ਤੇਰੀ ਦੀਦੀ ਨੂੰ ਪਤਾ ਏ ਭੁੱਖੜ ਆਏ ਵੇ ਆ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ, ਆਪੇ ਭਰ ਲੈਣੇ ਲਿਫਾਫੇ। ਡੱਡ ਉਹਨੇ ਤੇਰੇ ਵੱਲ ਨਹੀਂ ਮੂੰਹ ਕਰਨਾ, ਉਹਨੂੰ ਪਤਾ ਏ ਤੇਰੀ ਰੋਸਟਿੰਗ ਹੁੰਦੀ ਆ। ਜੇ ਇੱਧਰ ਨੂੰ ਮੂੰਹ ਕਰ ਲਿਆ, ਕੀ ਪਤਾ ਸਾਡੀ ਵੀ ਨਾ ਹੋ ਜੇ ਇਹਦੇ ਨਾਲ ਨਾਲ। ਡੱਡ ਨੇ ਇੰਨਾ ਜ਼ੋਰ ਲਾਇਆ ਪਰ ਉਹਨੇ ਨਹੀਂ ਕੈਮਰੇ ਵੱਲ ਮੂੰਹ ਕੀਤਾ, ਫਿਰ ਕੱਟ ਲਾ ਕੇ ਗੱਲ ਬਣਾ ਲਈ। ਡੱਡ ਚੁੰਨੀ ਨੂੰ ਛੱਡ, ਉਹ ਤਾਂ ਸਾਰਿਆਂ ਨੂੰ ਪਤਾ ਕਿਉਂ ਨਹੀਂ ਕੈਮਰੇ ਵੱਲ ਮੂੰਹ ਕੀਤਾ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, Like, share, comment ਕਰਨਾ ਨਾ ਭੁੱਲਿਓ।